ਮੰਨ ਲਾ ਲੈਣੀ ਹੈ ਤਾਂ ਬਾਈ ਜਗਤਾਰ ਨਾਲ, ਕਾਲੇ ਨਾਲ ਸੰਪਰਕ ਕਰ ਸਕਦਾ। ਤੇ ਕਾਲੇ, ਰੇਟ ਦੀ ਗੱਲ ਐ ਨਹੀਂ ਬਾਈ?
ਰੇਟ ਤਾਂ ਕਰਾਉਣ ਨੂੰ ਤਾਂ ਕਿੰਨੇ 60 65 ਕਰਾਈ ਚੱਲ।
ਧਨੌਲੇ ਆਏ ਹੋਏ ਸੀ ਮਿੱਤਰੋ, 27 ਵਾਲੀ ਮੰਡੀ ਤੇ ਪਹੁੰਚੇ ਹੋਏ ਸੀਗੇ ਬਾਈ ਲੈ ਕੇ ਝੋਟੀ ਤੇ। ਮੰਨ ਲਾ ਝੋਟੀ ਸ਼ੌਕੀਨ ਆ, ਬਿਲਕੁਲ ਸਾਫ਼। ਮਿੱਤਰੋ, 27 ਵਾਲੀ ਮੰਡੀ ਤੇ ਪਹੁੰਚੇ ਹੋਏ, ਜਿਹੜੀ ਛੋਟੀ ਮੰਡੀ ਰਹਿ ਜਾਂਦੀ ਸਭ ਤੋਂ ਧਨੌਲੇ ਦੀ। ਇਹ 27 ਤਰੀਕ ਨੂੰ ਲੱਗਦੀ ਹੈ, ਇੱਕ ਲੱਗਦੀ ਹੈ 11 ਤਰੀਕ ਨੂੰ। ਨਵੇਂ ਸਾਲ ਦੀ ਮੰਨ ਲਾ ਪਹਿਲੀ ਮੰਡੀ ਸੀਗੀ ਇਹ 27 ਤਰੀਕ ਵਾਲੀ, ਛੋਟੀ ਰਹਿ ਜਾਂਦੀ ਆ। ਤੇ ਇੱਥੇ ਜਿਹੜੇ ਪਸ਼ੂ ਹਿਸਾਬ ਸਿਰ ਦੇ ਆਉਂਦੇ ਆ, ਸਸਤੇ ਵੀ ਮਿਲ ਜਾਂਦੇ ਆ ਤੇ ਤੇਜ਼ ਵੀ ਮਿਲ ਜਾਂਦੇ ਆ, ਕਿਉਂਕਿ 11 ਵਾਲੀ ਮੰਡੀ ਜਿਹੜੀ ਵੱਡੀ ਆ ਉਹ ਤੇਜ਼ ਹੁੰਦੀ ਆ, 27 ਵਾਲੀ ਮੰਡੀ ਹੁੰਦੀ ਆ ਛੋਟੀ। ਤੇ ਆਜੋ ਫਿਰ, ਤੁਹਾਨੂੰ ਕਿਹੋ ਜਿਹਾ ਪਸ਼ੂ ਪਸੰਦ ਆ, ਘੱਟ ਰੇਟ ਵਾਲਾ ਜਾਂ ਵੱਧ ਵਾਲਾ, ਚੱਲਦੇ ਆ ਮੰਡੀ ਵਿੱਚ ਦੋਸਤੋ, ਮਾਰਦੇ ਗੇੜਾ। ਲੈ ਮਿੱਤਰੋ, ਇੱਕ ਨਾ ਬੂਰੀ ਝੋਟੀ ਤੋਰ ਕੇ ਦਿਖਾਉਣਾ ਤੁਹਾਨੂੰ, ਜਿਹੜੇ ਭਰਾ ਕਹਿੰਦੇ ਹੁੰਦੇ ਬੂਰੀ ਦੀ ਫਰਮਾਇਸ਼ ਜਿਹੜੀ ਜ਼ਿਆਦਾ ਰੱਖਦੇ ਹਨਾ, ਮਾਂਗਰ ਵੀ ਕੱਟੀ ਆ ਹਨਾ ਕਾਲੇ?
ਹਾਂਜੀ।
ਤੇ ਇੱਕ ਵਾਰ ਤੋਰ ਪਹਿਲਾਂ, ਗੇੜਾ ਦਵਾ। ਤੇ ਬਹੁਤ ਚੰਗੀ ਆ ਮੰਨ ਲਾ ਝੋਟੀ, ਸ਼ੌਕੀਨ ਆ। ਜੇ ਕਿਸੇ ਭਰਾ ਨੇ ਮੰਨ ਲਾ ਬੂਰੀ ਸ਼ੌਂਕੀਆ ਰੱਖਣੀ ਹੈ ਯਾਰ, ਮਾਂਗਰ ਵੀ ਕੱਟੀ ਆ ਤੇ ਦੋਨੇ ਚੀਜ਼ਾਂ ਮਿਲਦੀਆਂ ਨੇ ਤੇ ਚੰਗੇ ਦੁੱਧ ਵਾਲੀ ਆ। ਇੱਕ ਵਾਰੀ ਤੁਰਦੀ ਚੈੱਕ ਕਰੋ ਤੁਸੀਂ ਤੇ ਫੇਰ ਆਪਾਂ ਜਿਹੜੀ ਬਾਈ ਤੋਂ ਡਿਟੇਲ ਲੈ ਕੇ ਦੇਵਾਂਗੇ। ਪਸਮਾ ਵੀ ਚੰਗਾ ਤੇ ਬਾਕੀ ਥਣ ਲੇਵਾ ਬਿਲਕੁਲ ਸਾਫ਼ ਆ ਤੇ ਨਾੜਾਂ ਜਿਹੜੀਆਂ ਲੇਵੇ ਦੇ ਵਿੱਚ ਦੀਂਹਦੀਆਂ ਨੇ ਉਰਲੇ ਪਾਸੇ, ਤੇ ਉਹ ਵੀ ਆਪਾਂ ਕੋਲੇ ਕੈਮਰਾ ਲਾ ਕੇ ਦਿਖਾਵਾਂਗੇ। ਚੰਗੇ ਦੁੱਧ ਵਾਲੀ ਆ, ਸਾਫ਼ ਲੇਵੇ ਦੀ ਜਮਾ ਤੇ ਭਾਂਡਾ ਜਮਾ ਚੰਗਾ ਲੱਗਿਆ। ਤੇ ਬਾਕੀ ਬਾਈ ਨਾਲ ਗੱਲਬਾਤ ਸਾਰੀ ਡਿਟੇਲ ਦੇ ਵਿੱਚ ਪੁੱਛਾਂਗੇ, ਕਿਵੇਂ ਆ, ਧਾਰ ਧੂਰ ਪੋਲੀ ਆ ਤੇ ਕੀ ਗੱਲਬਾਤ ਹਨਾ। ਥਣ ਲੇਵਾ ਬਿਲਕੁਲ ਸਾਫ਼ ਆ, ਇੱਕ ਨੰਬਰ ਆ, ਕੱਲਾ ਕੱਲਾ ਥਣ ਆ ਮੁੱਠੀ ਚਵਾਈ ਵਾਲਾ। ਤੇ ਬਾਕੀ ਨੀਲੀ ਰਾਵੀ ਚ ਪੈ ਜਾਂਦੀ ਆ ਬੂਰੀ। ਤੇ ਬਾਕੀ ਕਾਲੇ ਨਾਲ ਗੱਲਬਾਤ ਕਰਦੇ ਆ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਇੱਕ ਵਾਰ ਤਾਂ ਬਾਈ ਦਰਸ਼ਕਾਂ ਨੂੰ ਨਾਮ ਦੱਸੋ।
ਨਾਮ ਜਗਤਾਰ ਰਾਮ ਆ ਜੀ।
ਜਗਤਾਰ ਰਾਮ, ਪਿੰਡ?
ਬੁਰਜ ਰਾਠੀ ਜੀ।
ਬੁਰਜ ਰਾਠੀ, ਜ਼ਿਲ੍ਹਾ?
ਮਾਨਸਾ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਬਾਈ।
96461 ਜੀ, 83599।
ਠੀਕ ਆ, ਜੇ ਮੰਨ ਲਾ ਕਾਲੇ ਬਈ ਇਹ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਆ?
ਇਹਦਾ ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ।
ਠੀਕ ਆ, ਤੇ ਕੈ ਦਿਨ ਹੋ ਗਏ ਬਾਈ ਅੱਜ?
ਅੱਜ ਇਹਨੂੰ ਪੰਜਵਾਂ ਛੇਵਾਂ ਦਿਨ ਹੈ।
ਪੰਜਵਾਂ ਛੇਵਾਂ ਦਿਨ ਆ। ਤੇ ਮਗਰ ਕੱਟੀ ਆ?
ਕੱਟੀ ਹੈ ਜੀ।
ਆਪਣਾ ਵਪਾਰ ਦਾ ਕੰਮ ਹਨਾ?
ਆਪਣਾ ਵਪਾਰ।
ਤੇ ਚਵਾਈ ਚੂਈ ਕਿਵੇਂ ਆ?
ਚਵਾਈ ਦੀ ਬਹੁਤ ਸੋਹਣੀ ਹੈ ਜੀ।
ਦੁੱਧ ਕਿੰਨਾ ਇਸ ਟਾਈਮ?
ਦੁੱਧ ਹੁਣ 14 ਕਿਲੋ ਮਿਣ ਕੇ ਦੇ ਦੇ।
ਲੈ ਬਾਈ, ਕਾਲਾ ਕਹਿੰਦਾ ਨਾ 14 ਕਿਲੋ ਦੁੱਧ ਆ ਇਸ ਟਾਈਮ ਬਾਈ, ਮਿਣ ਕੇ ਦੇ ਦਿਆਂਗੇ, ਕੋਈ ਚੱਕਰ ਨਹੀਂ। ਕਈ ਵਾਰ ਮੰਡੀ ਤੇ ਵਹਿਮ ਕਰ ਲੈਂਦਾ ਕਾਲੇ।
ਹਾਂ, ਵਹਿਮ ਕਰ ਲੈਂਦਾ, ਘਰੋਂ ਲੈ ਜੇ।
ਘਰੋਂ ਲੈ ਜੇ, ਸਹੀ ਗੱਲ ਆ। ਲੈ ਵੀ 14 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ ਤੇ ਬਾਕੀ ਝੋਟੀ ਦੱਸਦੀ ਆ।
ਚਵਾਈ ਬਹੁਤ ਚੰਗੀ ਹੈ।
ਚਵਾਈ ਬਿਲਕੁਲ ਸਾਫ਼ ਆ, ਇੱਕ ਨੰਬਰ ਆ, ਥਣ ਲੇਵਾ ਵੀ ਇੱਕ ਨੰਬਰ ਲੱਗਾ ਹੋਇਆ, ਸ਼ੌਕੀਨ ਝੋਟੀ ਆ, ਜਿਹੜਾ ਆਪਾਂ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹਨਾ।
ਹਾਂਜੀ।
ਮਗਰ ਕੱਟੀ ਵੀ।
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा, तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व A1 quality के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग 1 किलो, 5 किलो व 20 किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेजोन पर भी खरीद सकते हैं। अधिक जानकारी के लिए आप हमारे हेल्पलाइन नंबर 7890042000 पे संपर्क भी कर सकते हैं।
ਮਗਰ ਕੱਟੀ ਵੀ ਚੰਗੇ ਟੀਕੇ ਦੀ ਆ ਤੇ ਬਾਕੀ ਬੂਰੀ ਆ, ਵਧੀਆ ਕੁਆਲਿਟੀ ਵਾਲੀ ਆ। ਜੇ ਕਿਸੇ ਭਰਾ ਨੇ ਮੰਨ ਲਾ ਲੈਣੀ ਆ ਤਾਂ ਬਾਈ ਜਗਤਾਰ ਨਾਲ, ਕਾਲੇ ਨਾਲ ਸੰਪਰਕ ਕਰ ਸਕਦਾ। ਤੇ ਕਾਲੇ, ਰੇਟ ਦੀ ਗੱਲ ਆਂਦੀ ਬਾਈ।
ਰੇਟ ਤਾਂ ਕਰਾਉਣ ਨੂੰ ਤਾਂ ਕਿੰਨੇ 60 65 ਕਰਾਈ ਚੱਲ।
ਇੱਕ ਹੀ ਮੁਕਾ ਦੇ ਬਸ।
ਬਾ 40 ਦੀ ਦੇ।
1 ਲੱਖ ਦੇ ਬਾਈ ਕਹਿੰਦਾ 40,000 ਦੀ ਦੇਵਾਂਗੇ। ਰੇਟ ਕਰਨਾ 1.60 65 ਕਰ ਦਿੰਨੇ ਆ, ਉਹਦਾ ਕੋਈ ਫਾਇਦੇ ਵਾਲੀ ਗੱਲ ਨਹੀਂ। ਤੇ 1 ਲੱਖ ਦੇ 40,000 ਦੀ ਬਾਈ ਕਹਿੰਦਾ ਝੋਟੀ ਦੇ ਦਿਆਂਗੇ। ਚੰਗੀ ਸਕੀਨ ਆ। ਧਨੌਲੇ ਆਏ ਹੋਏ ਸੀ ਮਿੱਤਰੋ, 27 ਵਾਲੀ ਮੰਡੀ ਤੇ ਪਹੁੰਚੇ ਹੋਏ ਸੀਗੇ ਬਾਈ ਲੈ ਕੇ ਝੋਟੀ ਤੇ। ਮੰਨ ਲਾ ਝੋਟੀ ਸਕੀਨ ਆ, ਬਿਲਕੁਲ ਸਾਫ਼ ਲੇਵੇ ਦੀ ਆ ਤੇ ਚੰਗੀ ਆ, ਮਗਰ ਬੂਰੀ ਕੱਟੀ ਆ। ਤੇ ਬਾਈ ਜਗਤਾਰ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਕਾਲੇ, ਇੱਕ ਗੱਲ ਹੋਰ ਆ ਬਾਈ, ਵਹਿਮ ਕਰ ਜਾਂਦਾ ਅਗਲਾ, ਕਹਿੰਦਾ ਯਾਰ ਮੰਡੀ ਤੋਂ ਲੈਣੀ, ਘਰੋਂ ਲੈਣੀ।
ਘਰੇ ਜਦੋਂ ਮਰਜ਼ੀ ਆ ਜੀ।
ਹੁੰਦੇ ਆਪਣੇ ਕੋਲ?
ਹੁੰਦੇ ਨੇ ਪਸ਼ੂ।
ਇਹ ਕਿੰਨੇ, ਇੱਕ ਦੋ ਨਗ ਮਿਲ ਜਾਂਦੇ ਆ?
ਹਾਂ, ਦੋ ਤਿੰਨ ਹੁੰਦੇ ਹੁੰਦੇ।
ਦੋ ਤਿੰਨ ਛੱਜਰ ਸੂਈਆਂ ਮੱਝਾਂ ਮੰਨ ਲਾ ਝੋਟੀਆਂ ਤਾਂ ਬਾਈ ਕੋਲੇ ਹੁੰਦੀਆਂ ਹੁੰਦੀਆਂ ਨੇ। ਕਦੋਂ ਵੀ ਤੁਸੀਂ ਫੋਨ ਕਰਕੇ ਆ ਜਾਓ, ਘਰੋਂ ਕੰਡਾ ਲੈ ਕੇ ਆ ਜਾਓ, ਹਨਾ?
ਜਦੋਂ ਮਰਜ਼ੀ। ਘਰੋਂ ਜੀ।
ਕੰਡਾ ਲੈ ਕੇ ਆ ਜਾਓ ਬਾਈ।
ਜਿਹੜਾ ਕਹਿਤਾ ਤੋਲ ਕੇ ਦੇਵਾਂਗੇ।
ਹਾਂ, ਜਿੰਨਾ ਕਹਿਤਾ, 12 ਕਹਿਤਾ 12, 10 ਕਹਿਤਾ 10, ਓਨੀ ਦੁੱਧ ਹੋਊਗਾ।
ਤਿੰਨ ਡੰਗ ਤੋਲ ਕੇ।
ਤਿੰਨ ਡੰਗ ਚੋ ਕੇ ਤਸੱਲੀ ਕਰਕੇ ਫੇਰ ਤੁਸੀਂ ਲੈ ਲਿਓ ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਲੈ ਮਿੱਤਰੋ, ਝੋਟੀ ਤੋਰ ਕੇ ਦਿਖਾਉਣੇ ਆ ਤੇ ਆਪਾਂ ਕਹਿ ਦਈਏ ਨਾ ਚੰਗੀ ਹੈਗੀ, ਪਰ ਕੁਛ ਕੁ ਟਾਈਮ ਦੀ ਸੂਈ ਹੋਈ ਹੈ, ਜਿਵੇਂ ਆਪਾਂ ਕਹੀਏ ਤੋਕੜਾਂ ਦੇ ਵਿੱਚ ਆ ਜਾਂਦੀ ਆ। ਤੇ ਥਣ ਲੇਵਾ ਕੀ ਆ ਨਾ ਬਿਲਕੁਲ ਸਾਫ਼ ਯਾਰਾ, ਤਾਜੀ ਸੂਈ, ਮੈਂ ਵਾਲਾ ਆਰਡਰ ਲੱਗਿਆ। ਤੇ ਇੱਕ ਵਾਰੀ ਬਾਈ ਤੋਰੀ ਕਰਾ, ਤੁਰਦੀ ਚੈੱਕ ਕਰੋ ਤੇ ਥਣ ਲੇਵਾ ਬਿਲਕੁਲ ਸਾਫ਼, ਜਮਾ ਭਾਂਡਾ ਜੇ ਕਹੀਏ ਦੁੱਧ ਵਾਲਾ, ਤਾਂ ਬਾਈ ਦੀ ਕੋਈ ਮਜਬੂਰੀ ਬਣ ਗਈ ਵੇਚਣ ਦੀ। ਤੇ ਬਿਲਕੁਲ ਸਾਫ਼ ਜਮਾ, ਆਰਡਰ ਲੈ ਕੇ ਤੁਰਿਆ ਨਹੀਂ ਜਾਂਦਾ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ ਤੇ ਬਾਕੀ ਆਪਾਂ ਬਾਈ ਤੋਂ ਡਿਟੇਲ ਪੁੱਛ ਕੇ ਦੇਵਾਂਗੇ। ਤੇ ਮਾਂਗਰ ਵੀ ਜਿਹੜੀ ਕੱਟੀ ਹੈਗੀ, ਮਾਂਗਰ ਕੱਟੀ ਆ। ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ। ਇੱਕ ਵਾਰੀ ਮੰਨ ਲਓ ਬੰਨ ਦੇਣ ਦਿਓ। ਚੰਗੇ ਦੁੱਧ ਵਾਲੀ ਮੱਝ ਆ, ਜੇ ਕਿਸੇ ਭਰਾ ਨੇ, ਕਈ ਵਾਰ ਅਗਲਾ ਕਹਿੰਦਾ ਯਾਰ ਤੋਕੜ ਲੈ ਲਈਏ ਚੰਗੀ, ਨਾਲੇ ਪਲ ਜੂਗੀ ਤੇ ਨਾਲੇ ਮੰਨ ਲਾ ਦੁੱਧ ਜਿਹੜਾ ਵਧੀਆ ਕੱਢੂਗੀ। ਇੱਥੇ ਉਰੇ ਹੋ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਜਿਹੜੀ ਆਪਾਂ ਆਹ ਮੱਝ ਤੋਰ ਕੇ ਦਿਖਾਈ ਆ, ਮੰਨ ਲਾ ਕਿੰਨਵੇਂ ਸੂਏ ਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਠੀਕ ਆ, ਪਹਿਲਾਂ ਤਾਂ ਬਾਈ ਨਾਮ ਕੀ ਆਪਣਾ?
ਨਾਮ ਮੇਰਾ ਸੰਦੀਪ ਹੈ ਜੀ, ਪਿੰਡ ਕਾਹਨੇਕੇ, ਜ਼ਿਲ੍ਹਾ ਬਰਨਾਲਾ।
ਨਾਮ ਸੰਦੀਪ, ਪਿੰਡ ਕਾਹਨੇਕੇ, ਜ਼ਿਲ੍ਹਾ ਬਰਨਾਲਾ ਬਾਈ, ਹਨਾ? ਇੱਕ ਵਾਰੀ ਨੰਬਰ ਬੋਲੀ ਬਾਈ।
ਨੰਬਰ ਮੇਰਾ 97819 ਜੀ 95225।
ਠੀਕ ਆ, ਮੰਨ ਲਾ ਤੀਜੇ ਸੂਏ ਬਾਈ, ਮੰਨ ਲਾ ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਹੈਗੀ ਹੈ 3 ਮਹੀਨੇ ਸੂਈ ਵੀ।
3 ਮਹੀਨਿਆਂ ਦੀ।
ਹਾਂਜੀ।
ਤੇ ਦੁੱਧ ਹੁਣ ਸੰਦੀਪ?
ਦੁੱਧ 13 ਕਿਲੋ ਹੈ ਜੀ ਜਮਾ।
ਪੂਰਾ?
ਹਾਂਜੀ ਹਾਂ।
ਲੈ ਬਾਈ ਸੰਦੀਪ ਕਹਿੰਦਾ 13 ਕਿਲੋ ਦੁੱਧ ਮਿੱਤਰੋ ਇਸ ਟਾਈਮ ਤਿਆਰ ਆ, 3 ਕੁ ਮਹੀਨੇ ਦੀ ਸੂਈ ਆ। ਤੇ ਬਾਈ ਮੰਨ ਲਾ ਵੀ ਆਪਾਂ ਕਹਦੀਏ ਨਵੇਂ ਦੁੱਧ ਤਾਂ ਨਹੀਂ ਹੋਈ?
ਟੀਕਾ ਭਰਾਇਆ ਹੋਇਆ ਜੀ, ਹੋ ਗਏ 15 ਦਿਨਾਂ ਵਾਂਗੂ ਜੀ।
ਠੀਕ ਆ। 15 ਦਿਨ ਹੋ ਗਏ।
ਹਾਂਜੀ, ਹਾਂਜੀ।
ਠੀਕ ਹੈ, ਟੀਕਾ ਬਾਈ ਕਹਿੰਦਾ ਭਰਾਇਆ ਹੋਇਆ, 15 ਕੁ ਦਿਨ ਹੋ ਗਏ, ਉਹ ਅਗਲੇ ਦੀ ਕਿਸਮਤ ਆ।
ਹਾਂਜੀ, ਹਾਂ।
ਤੇ ਸੰਦੀਪ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਦਾ?
ਇਹਦਾ 1.5 ਦੇ ਹੈ।
1 ਲੱਖ ਤੇ 5000।
ਹਾਂਜੀ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ।
ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। 1 ਲੱਖ ਤੇ 5000 ਮਿੱਤਰੋ ਰੇਟ ਕਰਦੇ ਆ। ਬਾਕੀ ਅੱਜ ਦੀ ਮੰਡੀ ਦੇ ਵਿੱਚ ਦੇਖਦੇ ਆ ਵੀ ਕਿੰਨਾ ਕੁ ਰੇਟ ਤੇਜ਼ ਰਹਿੰਦਾ ਜਾਂ ਮੰਦਾ ਰਹਿੰਦਾ। ਤੇ ਆਪਾਂ ਸਾਰੇ ਤੁਹਾਨੂੰ ਜਿਹੜੇ ਪਸ਼ੂ ਇੱਥੇ ਪਹੁੰਚੇ ਹੋਏ ਦਿਖਾਉਣੇ ਆ। ਤੇ ਜਿਹੜੀ ਆਪਾਂ ਵੀਡੀਓ ਦੇਖੀ ਹੈ ਜੇ ਪਹਿਲੇ ਬਾਈ ਨੇ 1 ਲੱਖ ਤੇ 5000 ਰੇਟ ਕਰਿਆ, ਮਾਨਤਾਨ ਕਹਿੰਦਾ ਹੋ ਜਾਊਗਾ। ਬਾਕੀ ਸੰਦੀਪ ਨਾਲ ਤੁਸੀਂ ਸੰਪਰਕ ਕਰ ਲਿਓ। ਪਿੰਡ ਬਾਈ ਦਾ ਕਾਹਨੇਕੇ, ਜ਼ਿਲ੍ਹਾ ਬਰਨਾਲਾ।
ਹਾਂਜੀ।
ਜਿਹੜੇ ਕੱਟੀਆਂ ਸ਼ੌਕੀਨ ਨੇ ਨਾ, ਤੁਹਾਨੂੰ ਕੱਟੀ ਦਿਖਾਉਣੇ ਆ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਵਿੱਚ ਭਰਾ ਕਹਿੰਦੇ ਅਸੀਂ ਤਾਂ ਲੈਣੀ ਕੱਟੀ ਆ, ਕਿਉਂਕਿ ਮੱਝਾਂ ਜਰਾ ਮਹਿੰਗੀਆਂ ਬਹੁਤ ਹੋ ਗਈਆਂ ਬਾਈ, ਹਨਾ? ਤੇ ਬੱਸੋਂ ਬਾਹਰ ਹੋਈ ਜਾਂਦਾ ਕੰਮ। ਜੇ ਕੱਟੀਆਂ ਲੈ ਕੇ ਪਾਲ ਲਓਗੇ ਤਾਂ ਵਧੀਆ ਰਹੋਗੇ। ਤਾਂ ਸ਼ੌਕੀਨ ਕੱਟੀ ਆ ਬਾਈ ਕੋਲੇ, ਕੱਦ ਕਾਠ ਵੀ ਵਧੀਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਨਾਮ ਦੱਸਿਓ ਆਪਣਾ।
ਮਨਪ੍ਰੀਤ ਆ ਵੀਰੇ, ਮਣੀ ਨਾਮ ਆ।
ਠੀਕ ਆ ਮਣੀ ਬਾਈ, ਪਿੰਡ ਕਿਹੜਾ?
ਜੌਲਾ ਪਿੰਡ ਆ ਬਾਈ, ਰਾਏਕੋਟ ਦੇ ਕੋਲ।
ਜੌਲਾ ਰਾਏਕੋਟ ਕੋਲੇ।
ਹਾਂਜੀ, ਹਾਂਜੀ।
ਜ਼ਿਲ੍ਹਾ ਲੁਧਿਆਣਾ ਪੈਂਦਾ?
ਹਾਂਜੀ, ਲੁਧਿਆਣਾ ਪੈਂਦਾ ਜੀ।
ਜ਼ਿਲ੍ਹਾ ਲੁਧਿਆਣਾ। ਇੱਕ ਵਾਰੀ ਨੰਬਰ ਬੋਲ ਮਣੀ।
ਬਾਈ 8872166379 ਬਾਈ।
ਠੀਕ ਆ। ਤੇ ਮਣੀ ਜੇ ਆਪਾਂ ਬਾਈ ਚੋ ਇਹਦੀ ਕੱਟੀ ਦੀ ਗੱਲ ਕਰ ਲਈ, ਕਿੰਨੀ ਕੁ ਉਮਰ ਇਹਦੀ?
ਬਾਈ ਇਹ 1.5 ਸਾਲ ਦੀ ਕੱਟੀ ਹੈਗੀ।
1.5 ਸਾਲ ਦੀ।
ਹਾਂਜੀ ਹਾਂਜੀ।
ਠੀਕ ਆ।
14 70 10 ਦੀ ਹੈ ਵੀਰੇ ਇਹ।
14 70 10 ਦੀ।
ਹਾਂਜੀ, ਹਾਂਜੀ।
HLDB ਦੀ।
ਹਾਂਜੀ ਹਾਂਜੀ।
ਪ੍ਰੂਫ ਤਾਂ ਨਹੀਂ ਹੋਣਾ ਕੋਈ?
ਨਹੀਂ, ਪ੍ਰੂਫ ਪਿਆ ਆਪਣੇ ਕੋਲੇ ਬਾਈ।
ਠੀਕ ਆ, ਬਾਈ ਕਹਿੰਦਾ ਪ੍ਰੂਫ ਵੀ ਹੈਗੇ। 14 70 10 ਦੀ ਜਿਹੜੀ ਇਹ ਕੱਟੀ ਆ, HLDB ਸੀਮਨ ਦੀ ਆ। ਤੇ ਮਣੀ ਬਾਈ ਰੇਟ ਦੀ ਗੱਲ ਆਂਦੀ, ਸੋਹਣਾ ਰੇਟ ਕੀ ਕਰਦਾ?
ਬਾਈ ਰੇਟ 30,000 ਰੁਪਏ ਵੀਰੇ ਦਾ।
ਮਾਨਤਾਨ?
ਮਾਨਤਾਨ ਮੌਕੇ ਤੇ ਹੋ ਜਾਊਗਾ, ਕੋਈ ਗੱਲ ਨਹੀਂ।
ਬਾਈ ਕਹਿੰਦਾ ਰੇਟ ਠੀਕ ਆ, ਰੇਟ ਮਾਨਤਾਨ ਕਰ ਦਿਆਂਗੇ।
ਵੀਡੀਓ ਦੇਖ ਕੇ ਆਊ ਬੰਦਾ।
ਰੇਟ ਕਹਿੰਦਾ ਮੰਡੀ ਦੇ ਹਿਸਾਬ ਕਰਨਾ ਪੈਂਦਾ, ਪੂਰਾ 30,000 ਕਰਦਾ ਬਾਈ। ਠੀਕ ਆ, ਮੌਕੇ ਤੇ ਮਿੱਤਰੋ ਮਾਨਤਾਨ ਜ਼ਰੂਰ ਹੋ ਜਾਊਗਾ। ਬਾਈ ਨਾਲ ਮਣੀ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਰਾਏਕੋਟ ਏਰੀਆ ਦਾ ਤੇ ਚੌਲਾ ਪਿੰਡ ਆ।
ਚੌਲਾ ਪਿੰਡ ਹੈ ਜੀ। ਹਾਂਜੀ।
ਠੀਕ ਹੈ, ਜ਼ਿਲ੍ਹਾ ਲੁਧਿਆਣਾ ਰਹਿ ਜਾਂਦਾ। ਨੰਬਰ ਇੱਕ ਵਾਰੀ ਹੋਰ ਬੋਲ ਦੇ ਮਣੀ।
ਬਾਈ 8872166379।
ਠੀਕ ਆ, ਇਹ ਬਾਈ ਨਾਲ ਤੁਸੀਂ ਸੰਪਰਕ ਕਰ ਲਓ ਜੇ ਕੱਟੀਆਂ ਲੈਣ ਦੇ ਚਾਹਵਾਨ ਹੋ ਤਾਂ। ਕੱਟੀ ਜਿਹੜੀ ਹਜੇ ਬਣਦੀ ਆਉਂਦੀ, ਸਿੰਗ ਵੀ ਚੰਗਾ ਮੋੜਦੀ ਆਉਂਦੀ।
ਬਾਈ ਕੱਟੀ ਆਪਣੇ ਕੋਲੇ ਬੂਰੀ ਵੀ ਹੁੰਦੀ ਹੈ, ਲੀਲੀ ਰਾਵੀ ਦੀ ਵੀ ਹੁੰਦੀ ਹੈ।
ਠੀਕ ਆ, ਕੱਟੀਆਂ ਦੇ ਕੰਮ ਕਰਦਾ।
ਹਾਂਜੀ ਹਾਂਜੀ।
ਠੀਕ ਆ, ਬਾਈ ਕੱਟੀਆਂ ਦੇ ਕੰਮ ਕਰਦਾ। ਜੇ ਕਿਸੇ ਭਰਾ ਨੇ ਕੱਟੀਆਂ ਲੈਣੀਆਂ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰ ਲਿਓ। ਆਪਾਂ ਨੀਲੀ ਰਾਵੀ ਦੀ ਗ੍ਰੇਡਰ ਮੱਝ ਤੋਰ ਕੇ ਦਿਖਾਉਣੇ ਆ। ਤੇ ਕੱਦ ਜ਼ਰੂਰ ਦਰਮਿਆਨਾ, ਤਾਜੀ ਸੂਈ ਹੈ, ਮਗਰ ਨੀਲੀ ਰਾਵੀ ਦਾ ਬੱਚਾ। ਇੱਕ ਵਾਰੀ ਮੱਝ ਦਾ ਜਿਹੜਾ ਅਡਰ ਕੁਆਲਿਟੀ ਚੈੱਕ ਕਰੋ ਤੁਸੀਂ। ਫਸਮਾ ਲੇਵਾ ਬਹੁਤ ਵਧੀਆ, ਤੁਰਦੀ ਆ ਮੋੜ ਦਾ ਬਾਈ। ਤੇ ਕੱਦ ਜ਼ਰੂਰ ਦਰਮਿਆਨਾ, ਦੁੱਧ ਵਾਲੀ ਮੱਝ ਆ ਜੇ ਆਪਾਂ ਗੱਲ ਕਰ ਲਈ ਹਨਾ। ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਵੀ ਕਰਾਂਗੇ, ਡਿਟੇਲ ਪੁੱਛਾਂਗੇ।
95 ਜੀ।
ਬੰਨ ਦੇ ਬਾਈ, ਚੰਗੀ ਹੈ, ਥਣ ਲੇਵਾ ਬਿਲਕੁਲ ਸਾਫ ਆ ਤੇ ਤਾਜੀ ਸੂਈ ਹੋਈ ਆ। ਤੇ ਪੂਰੀ ਗੱਲਬਾਤ ਜਿਹੜੀ ਆਪਾਂ ਬਾਈ ਦੇ ਨਾਲ ਸਾਂਝੀ ਕਰਾਂਗੇ। ਕੱਦ ਦਰਮਿਆਨਾ, ਦੁੱਧ ਕਿੰਨਾ ਕੱਢਦੀ ਆ, ਕੀ ਗੱਲਬਾਤ ਆ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਉੱਚਾ ਬੋਲੀ ਮਾੜਾ, ਨਾਮ ਦੱਸੀ ਬਾਈ ਆਪਣਾ।
ਨਾਮ ਬਿੱਕਰ ਸਿੰਘ ਹੈ ਜੀ।
ਬਿੱਕਰ, ਠੀਕ ਆ।
ਹਾਂ ਜੀ, ਪਿੰਡ ਧਨੌਲਾ ਜੀ।
ਬਿੱਕਰ, ਪਿੰਡ ਬਾਈ? ਧਨੌਲਾ, ਜ਼ਿਲ੍ਹਾ ਬਰਨਾਲਾ।
ਹਾਂ ਜੀ।
ਠੀਕ ਆ, ਮੋਬਾਈਲ ਨੰਬਰ ਬੋਲੀ ਬਿੱਕਰ ਬਾਈ।
ਮੋਬਾਈਲ ਨੰਬਰ ਮੈਂ ਤਾਂ ਅਨਪੜ੍ਹ ਹਾਂ ਜੀ, ਮੈਂ ਤਾਂ ਆਪ।
ਲੈ ਮੈਂ ਬੋਲ ਦਿੰਦਾ, ਦੇਖ ਦੇਖ। ਬਾਈ ਦਾ ਨੰਬਰ ਹੈਗਾ 99681 12378, ਇਹ ਨੰਬਰ ਆ, ਕਿਉਂਕਿ ਬਾਈ ਇਹ ਕਹਿੰਦਾ ਅਨਪੜ੍ਹ ਆ। ਮੋਬਾਈਲ ਦੇ ਪਿੱਛੇ ਲਿਖਿਆ ਹੋਇਆ, ਇੱਕ ਵਾਰੀ ਦਿਖਾ ਵੀ ਦੇ ਬਾਈ। ਤੇ ਮੋਬਾਈਲ ਦੇ ਉੱਪਰ ਜਿਹੜਾ ਬਾਈ ਦਾ ਨੰਬਰ ਲਿਖਿਆ ਹੋਇਆ। ਤੇ ਬਾਕੀ ਬਾਈ ਦੁੱਧ ਦੀ ਗੱਲ ਕਰ ਲਈ ਹੁਣ ਆਪਾਂ, ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਹੁਣ ਇਹਦੇ ਹਲੇ 11 ਲੀਟਰ ਹੈ ਜੀ ਇਸ ਟਾਈਮ।
11 ਲੀਟਰ ਹੁਣ ਤਿਆਰ ਆ।
ਹਾਂ ਜੀ ਹਾਂ, ਸੱਜਰ ਸੂਈ ਹੈ।
ਠੀਕ ਆ। ਸੂਈ ਕਿੰਨੇ ਦਿਨਾਂ ਦੀ ਆ?
ਸੂਈ ਨੂੰ 10 ਦਿਨ ਹੋ ਗਏ ਜੀ।
10 ਦਿਨਾਂ ਦੀ ਸੂਈ ਆ ਮਿੱਤਰੋ, 11 ਲੀਟਰ ਤਿਆਰ ਆ ਦੁੱਧ, ਮਗਰ ਕੱਟਾ।
ਮਗਰ ਕੱਟਾ ਜੀ।
ਕੱਦ ਜ਼ਰੂਰ ਥੋੜਾ ਜਿਹਾ ਘੱਟ ਆ ਬਾਈ, ਹਨਾ?
ਹਾਂ ਜੀ, ਹਾਂ ਜੀ ਹਾਂ, ਤੁਹਾਡੇ ਸਾਹਮਣੇ।
ਤੇ ਬਾਕੀ ਬਿੱਕਰ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਦਾ?
ਰੇਟ 95,000 ਮੰਗਦੇ ਜੀ।
95,000 ਮੰਗਦੇ ਆ, ਮਾਨਤਾਨ ਕਿੰਨਾ ਕਰੇਗਾ ਮੌਕੇ ਤੇ?
ਮਾਨਤਾਨ ਕਰ ਦਿਆਂਗੇ ਜੀ ਤੁਹਾਡਾ। ਹਾਂ ਜੀ ਹਾਂ।
ਰੇਟ ਬਾਈ ਕਹਿੰਦਾ ਮੰਡੀ ਦੇ ਹਿਸਾਬ ਕਰਿਆ, ਦੇਖੋ 95,000, ਕਿਉਂਕਿ ਮੰਡੀ ਐਵੇਂ ਤੇਜ਼ ਨਹੀਂ।
ਹਾਂ, ਜੇ ਵੱਡੀ ਹੁੰਦੀ ਹੋਏ ਜਾਂ 1.5 ਲੱਖ ਮੰਗਦੇ, ਦੋ ਮੰਗਦੇ।
ਹਾਂ, ਉਹ ਜਿਹਾ ਮੰਨ ਲਾ ਰੇਟ ਹੁੰਦਾ, ਰੇਟ ਹਿਸਾਬ ਦਾ।
ਹਾਂ ਜੀ।
ਬਾਕੀ ਮੌਕੇ ਤੇ ਬਾਈ ਕਹਿੰਦਾ ਸੌਦਾ ਬਣਦਾ ਹੋਇਆ ਤਾਂ ਜ਼ਰੂਰ ਮਾਨਤਾਨ ਜ਼ਰੂਰ ਕਰ ਦਿਆਂਗੇ।
ਹਾਂ ਜੀ, ਹਾਂ ਜੀ, ਹਾਂ ਜੀ।
ਤੇ ਬਾਕੀ ਦੋਸਤੋ ਬਾਈ ਬਿੱਕਰ ਨਾਲ ਸੰਪਰਕ ਕਰ ਲਿਓ, ਪਿੰਡ ਧਨੌਲਾ, ਜ਼ਿਲ੍ਹਾ ਬਰਨਾਲਾ ਤੇ 27 ਵਾਲੀ ਮੰਡੀ ਤੇ ਪਹੁੰਚਿਆ ਹੋਇਆ ਸੀ।
ਮਾਨਾ ਪੱਤੀ।
ਬਾਕੀ ਆ ਨੰਬਰ ਆ ਗਿਆ ਬਾਈ ਤੇ, ਮੰਨ ਲਾ ਵੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਚੰਗੇ ਦੁੱਧ ਵਾਲੀ ਮੱਝ ਆ, ਜੇ ਕਿਸੇ ਭਰਾ ਨੇ ਮੰਨ ਲਾ ਘੱਟ ਮੁੱਲ ਵਾਲੀ ਰੱਖਣੀ ਆ ਤਾਂ ਮਿੱਤਰੋ 90 95 ਤੋਂ ਘੱਟ ਨਹੀਂ ਮੈਸ ਮਿਲਿਆ ਕਰਨੀ, ਕਿਉਂਕਿ ਹੁਣ ਰੇਟ ਆ ਜਿਹੜੇ ਤੇਜ਼ ਹੋ ਗਏ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ।
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं। राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका: 6 महीने के बच्चे को 20 ml, 1 साल के बच्चे को 25 ml और 2 साल के बच्चे को 30 ml दे सकते हैं।
पशुपालन की नींव राइट काफ।
ਲੈ ਵੀ ਮਿੱਤਰੋ ਨਾ ਝੋਟੀ ਤੋਰ ਕੇ ਦਿਖਾਉਣੇ ਆ ਬਾਬੇ ਕੋਲੇ, ਵਧੀਆ ਸਾਈਡ ਜੀ ਤੇ ਬੰਨੀ ਬੈਠਾ ਸੀ, ਕੁਆਲਿਟੀ ਆ ਰਹੀ ਹੈ ਪੂਰੀ। ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ, ਸਕੀਨ ਝੋਟੀ ਆ। ਬਾਕੀ ਆਪਾਂ ਇਹਦੇ ਬਾਰੇ ਵੀ ਨੌਲੇਜ ਜਿਹੜੀ ਲੈ ਕੇ ਦੇਵਾਂਗੇ। ਤੇ ਮਿੱਤਰੋ ਥਣ ਲੇਵੇ ਦੀ ਨਾ ਜੇ ਆਪਾਂ ਗੱਲ ਕਰ ਲਈ ਤਾਂ ਐਡੀ ਸਾਫ਼ ਝੋਟੀ ਆ, ਥੋੜਾ ਥਣ ਜਿਵੇਂ ਕਹਦੀ ਪਸਮਾ ਕਰਕੇ ਮੋੜਦੀ ਆ ਤੇ ਪਰ ਝੋਟੀ ਸਕੀਨ ਆ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਪੂ ਨਾਲ ਕਰਾਵਾਂਗੇ।
ਇੱਕ ਦਾ ਜੀ
ਤੇ ਬਾਕੀ ਚੰਗੀ ਹੈ ਸਕੀਨ ਹਨਾ, ਤੇ ਕਰਦੇ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਨਾਮ ਦੱਸਿਓ ਆਪਣਾ।
ਸੁਖਦੇਵ ਸਿੰਘ ਆ ਜੀ।
ਸੁਖ ਸੁਖਦੇਵ।
ਸੁਖਦੇਵ।
ਸੁਖਦੇਵ, ਆਪਣਾ ਪਿੰਡ ਕਿਹੜਾ ਜੀ?
ਬਰਨਾਲਾ ਜੀ।
ਬਰਨਾਲਾ, ਜ਼ਿਲ੍ਹਾ ਬਰਨਾਲਾ ਹੀ ਪੈਂਦਾ ਹਨਾ।
ਇਹਦਾ ਬਰਨਾਲਾ, ਹਾਂਜੀ ਹਾਂ।
ਮੋਬਾਈਲ ਨੰਬਰ ਬੋਲੋ ਇੱਕ ਵਾਰੀ।
ਮੋਬਾਈਲ ਤਾਂ ਯਾਰ ਤੁਸੀਂ ਕੱਢ ਲਓ, ਮੇਰੇ ਕੋਲ ਨਹੀਂ, ਮੈਨੂੰ ਨਹੀਂ ਪਤਾ ਇਹਦਾ।
ਅੱਛਾ, ਮੋਬਾਈਲ ਹੈ ਨਹੀਂਗਾ, ਠੀਕ ਹੈ। ਤੇ ਬਾਕੀ ਕੋਈ ਗੱਲ ਨਹੀਂ। ਤੇ ਪਿੰਡ ਆਪਣਾ ਬਰਨਾਲਾ। ਤੇ ਮੰਨ ਲਾ ਝੋਟੀ ਦੀ ਗੱਲ ਕਰ ਲਈਏ ਬਾਪੂ, ਮੰਨ ਲਾ ਕਿੰਨੇ ਸੂਏ ਹੈਗੀ?
ਹਾਂਜੀ, ਦੂਜੇ ਜੀ।
ਦੂਜੇ ਸੂਏ, ਘਰ ਦੀ ਆਪਣੀ?
ਘਰ ਦੇ ਜੀ।
ਠੀਕ ਆ। ਹੁਣ ਮੰਨ ਲਾ ਕਹਿ ਕਿ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਜੀ ਇਹਨੂੰ 15-20 ਦਿਨ।
15 ਕੁ ਦਿਨਾਂ ਦੀ ਸੂਈ ਆ।
ਹਾਂ।
ਤੇ ਮੰਨ ਲਾ ਦੁੱਧ ਹੁਣ ਇਸ ਟਾਈਮ
ਦੁੱਧ ਹੋਊਗਾ ਜੀ 13 12 13 ਖੁੱਲ੍ਹਾ ਹੀ ਹੈ।
12 13 ਫਿਰਦੀ ਰਹਿੰਦੀ ਆ।
ਹਾਂ, ਚੰਗਾ ਚੰਗਾ ਪੂਰਾ ਓਕੇ, ਚੁਆਈ ਬਹੁਤ ਚੰਗੀ।
ਪਸਮਾ ਪਸਮੂ ਚੰਗਾ ਜਾਵਾਂ, ਚੋਣ ਵੀ ਵਧੀਆ, ਠੀਕ ਆ। ਤੇ ਮੰਨ ਲਾ ਰੇਟ ਕੀ ਰੱਖਦਾ ਜੇ ਆਪਾਂ ਰੇਟ ਦੀ ਗੱਲ ਕਰੀਏ?
ਰੇਟ ਇਹਦਾ ਰੱਖਿਆ ਜੀ 1.10।
1,10,000 ਰੁਪਈਆ।
ਹਾਂਜੀ, ਮਾਨ ਤਾਨ ਹੋ ਜੂ 5-7 ਹਜ਼ਾਰ।
ਮਾਨਤਾਨ ਕਿੰਨਾ ਕਹੂ? 5-7 ਹਜ਼ਾਰ। ਲੈ ਮਿੱਤਰੋ, ਮਾਨਤਾਨ ਮੌਕੇ ਤੇ 5-7 ਹਜ਼ਾਰ ਕਹਿੰਦਾ ਹੋ ਜਾਊਗਾ। ਤੇ ਬਾਕੀ ਤੁਸੀਂ ਸੰਪਰਕ ਇੱਥੇ ਆ ਕੇ ਕਰਨਾ ਪਊ, ਕਿਉਂਕਿ ਮੋਬਾਈਲ ਹੈ ਨਹੀਂਗਾ। ਤੇ ਝੋਟੀ ਚੰਗੀ ਹੈ, ਸ਼ੌਕੀਨ ਆ। ਜੇ ਕਿਸੇ ਭਰਾ ਦੇ ਸਮਝ ਚ ਆਉਂਦੀ ਹੈ ਤਾਂ ਮੰਡੀ ਤੇ ਫਿਰਦਾ ਹੁੰਦਾ ਕੋਈ, ਉਹ ਵੀ ਆ ਕੇ ਸੰਪਰਕ ਕਰ ਸਕਦਾ।